ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ, ਪੰਜਾਬ ਵਿਧਾਨ ਸਭਾ ਦਾ ਦੋ ਰੋਜ਼ਾ ਸੈਸ਼ਨ ਬੀਤੇ ਦਿਨੀ ਸੂਬੇ ਦੇ ਮੁੱਖ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਸ਼ੁਰੂ ਹੋ ਗਿਆ। ਸੋ ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਉਹਨਾਂ ਰੂਹਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ ਜੋ ਕਿ ਇਸ ਸੰਸਾਰ ਨੂੰ ਅਲਵਿਦਾ ਆਖ ਗਈਆਂ ਨੇ। ਸੋ ਇਸ ਮੌਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਉਹਨਾਂ ਪੰਜਾਬ ਸਰਕਾਰ ਲੋਕਾਂ ਦੇ ਮਸਲੇ ਹੱਲ ਕਰ ਰਹੀ ਹੈ, ਜਿਨ੍ਹਾਂ ਲੋਕਾਂ ਦੀ ਪਿਛਲੀਆਂ ਸਰਕਾਰਾਂ ਨੇ ਕੋਈ ਸਾਰ ਨਹੀਂ ਲਈ। ਸੋ ਪਿਛਲੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਉਹਨਾਂ ਤਮਾਮ ਮੁੱਦਿਆਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਜਿਸ ਦੇ ਨਾਲ ਪੰਜਾਬ ਖੁਸ਼ਹਾਲ ਸੂਬਾ ਬਣ ਸਕਦਾ ਸੀ। ਸੋ ਉਹਨਾਂ ਆਖਿਆ ਕਿ ਪੰਜਾਬ ਦੇ ਵਿੱਚ ਜੋ ਵੀ ਅਫਸਰ ਭ੍ਰਿਸ਼ਟਾਚਾਰ ਜਾਂ ਫਿਰ ਲੋਕਾਂ ਦੇ ਕੰਮ ਨਹੀਂ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਉਹਨਾਂ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਵੀ ਤੰਜ ਕੱਸੇ ਨੇ। ਸੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਪ੍ਰਤਾਪ ਬਾਜਵਾ ਨੇ ਭਾਜਪਾ ਦੇ ਵਿੱਚ ਆਪਣੀ ਐਡਵਾਂਸ ਬੁਕਿੰਗ ਕਰਵਾ ਰੱਖੀ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਬੀਜੇਪੀ ਦੇ ਵਿੱਚ ਪਹਿਲਾਂ ਹੀ ਸ਼ਾਮਲ ਕਰਵਾ ਚੁੱਕੇ ਨੇ ਤੇ ਹੁਣ ਆਪ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ ਪ੍ਰਤਾਪ ਸਿੰਘ ਬਾਜਵਾ ਕਰ ਰਹੇ ਨੇ।
ਦੇਖੋ, ਅੱਜ ਵਿਧਾਨ ਸਭਾ ਦਾ ਸੈਸ਼ਨ ਸੀ, ਜਿਹਦੇ ਅੰਦਰ ਸਭ ਤੋਂ ਪਹਿਲਾਂ ਉਹਨਾਂ ਸਾਰੇ ਸਾਥੀਆਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਜਿਹੜੇ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ। ਔਰ ਜੇ ਮੈਂ ਗੱਲ ਕਰਾਂ ਤਾਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ ਔਰ ਹੋਰ ਬਹੁਤ ਸਾਰੇ ਸਾਥੀ, ਗੁਰਪ੍ਰੀਤ ਸਿੰਘ ਗੋਗੀ ਜੀ, ਹੋਰ ਬਹੁਤ ਸਾਰੇ ਸੱਭਰਵਾਲ ਸਾਹਿਬ, ਬਹੁਤ ਸਾਰੇ ਸਾਬਕਾ ਐਮਐਲਏ ਸਾਹਿਬਾਨ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ। ਔਰ ਉਸ ਤੋਂ ਬਾਅਦ ਵਿਧਾਨਕ ਕੰਮਕਾਰ ਜਿਹੜਾ ਸ਼ੁਰੂ ਹੋਇਆ, ਪਹਿਲਾ ਇੱਕ ਘੰਟਾ ਪਹਿਲਾ ਇੱਕ ਘੰਟਾ ਲਗਾਤਾਰ ਜਿਹੜਾ ਸਵਾਲ ਜਵਾਬ ਹੋਏ, ਜਿਹੜੇ ਐਮਐਲਏ ਸਾਹਿਬਾਨ ਨੇ ਆਪਣੇ ਆਪਣੇ ਹਲਕਿਆਂ ਦੇ ਜਾਂ ਪੰਜਾਬ ਨਾਲ ਸੰਬੰਧਿਤ ਆਪਣੇ ਆਪਣੇ ਸਵਾਲ ਲਾਏ ਸੀ, ਉਹਨਾਂ ਦੇ ਬੜੇ ਡਿਟੇਲ ਦੇ ਅੰਦਰ ਜਵਾਬ ਜਿਹੜੇ ਸੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਾਡੇ ਮਿਨਿਸਟਰ ਸਾਹਿਬਾਨ ਵੱਲੋਂ ਰੱਖੇ ਗਏ। ਔਰ ਉਸ ਤੋਂ ਬਾਅਦ ਜ਼ੀਰੋ ਆਵਰ ਹੋਇਆ। ਇਹ ਪਹਿਲੀ ਵਾਰ ਆ ਕਿ ਪੰਜਾਬ ਵਿਧਾਨ ਸਭਾ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਘੰਟੇ ਦਾ ਜ਼ੀਰੋ ਆਵਰ ਕੀਤਾ। ਇੱਕ ਘੰਟਾ ਲਗਾਤਾਰ ਜ਼ੀਰੋ ਆਵਰ ਦੇ ਦੌਰਾਨ, ਯਾਨੀ ਕਿ ਭਖਦੇ ਮਸਲਿਆਂ ਤੇ ਗੱਲ ਕਰਨ ਦਾ ਸਮਾਂ ਜਿਹੜਾ ਦਿੱਤਾ ਜਾਂਦਾ ਸੀ, ਪਰ ਲੇਕਿਨ ਅੱਜ ਕੋਈ ਆਪੋਜੀਸ਼ਨ ਦਾ ਐਮਐਲਏ ਕਿਸੇ ਮਾਮਲੇ ਤੇ ਗੱਲ ਨਹੀਂ ਕਰ ਸਕਿਆ। ਇਹਦਾ ਮਤਲਬ ਆ ਕਿ ਪੰਜਾਬ 'ਚ ਇਸ ਤਰ੍ਹਾਂ ਦਾ ਕੋਈ ਵੀ ਮਸਲਾ ਨਹੀਂ ਹੈਗਾ ਜਿਹੜਾ ਕੋਈ ਭਖਦਾ ਹੋਵੇ ਔਰ ਸਾਰੇ ਮਸਲੇ ਜਿਹੜਾ ਉਹ ਸਰਕਾਰ ਲਗਾਤਾਰ ਹੱਲ ਕਰ ਰਹੀ ਹੈਗੀ, ਕਿਉਂਕਿ ਉਹ ਜਿਹੜਾ ਟਾਈਮ ਸੀਗਾ ਉਹ ਵੀ ਆਪੋਜੀਸ਼ਨ ਨੇ ਬਹੁਤ ਘੱਟ ਯੂਜ਼ ਕੀਤਾ। ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਾਂ ਸੀਗੀਆਂ, ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਬਹੁਤ ਸਾਰੀਆਂ ਕਮੇਟੀਆਂ ਦੀ ਰਿਪੋਰਟਾਂ ਸੀ, ਉਹ ਵੀ ਪੰਜਾਬ ਦੀ ਵਿਧਾਨ ਸਭਾ ਦੇ ਸਦਨ ਤੇ ਰੱਖੀਆਂ ਗਈਆਂ, ਉਹਨਾਂ 'ਚ ਵੀ ਡਿਟੇਲ ਦੇ ਅੰਦਰ ਚਰਚਾ ਹੋਈ ਆ। ਸੋ ਮੈਂ ਸਮਝਦਾ ਬਹੁਤ ਹੀ ਅੱਛਾ ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਰਿਹਾ ਹੈਗਾ।
ਚੀਮਾ ਜੀ, ਚੀਮਾ ਜੀ, ਅਮਨ ਅਰੋੜਾ ਨੇ ਜਿਸ ਤਰ੍ਹਾਂ ਦੇ ਨਾਲ ਕਿਹਾ ਵੀ ਤਨਖਾਹ ਤੋਂ ਪੈਨਸ਼ਨ ਆਉਂਦੇ ਅਫਸਰਾਂ ਨੂੰ ਟਾਈਮ ਨਹੀਂ ਲੱਗੂਗਾ, ਕਿਹੋ ਜਿਹੀ ਇੰਡੀਕੇਸ਼ਨ ਹੈ ਜਿਹੜੇ ਅਫਸਰ ਕੰਮ ਨਹੀਂ ਕਰਦੇ ਹੈਗੇ ਅੱਜ?
ਦੇਖੋ, ਜਿਹੜਾ ਵੀ ਅਫਸਰ ਕੋਈ ਕਰਪਸ਼ਨ ਕਰਦਾ ਜਾਂ ਕੰਮ ਕਰਨ ਡਿਲੇ ਕਰਦਾਗਾ ਜਾਂ ਕੰਮ ਕਰਨ 'ਚ ਮੰਦ ਭਾਵਨਾ ਰੱਖਦਾਗਾ, ਜਿਹੜਾ ਰੂਲਾਂ ਨੂੰ ਸਹੀ ਤਰੀਕੇ ਨਹੀਂ ਅਪਣਾਉਂਦਾ, ਜਿਹੜਾ ਕੋਈ ਵੀ ਗਲਤ ਕੰਮ 'ਚ ਇਨਵੋਲਵ ਆ, ਬਿਲਕੁਲ ਉਹਦੇ ਖਿਲਾਫ ਸਰਕਾਰ ਡਟ ਕੇ ਐਕਸ਼ਨ ਲਊਗੀ। ਚਾਹੇ ਕੋਈ ਛੋਟਾ ਅਧਿਕਾਰੀ ਆ, ਚਾਹੇ ਕੋਈ ਵੱਡਾ ਅਧਿਕਾਰੀ ਆ, ਚਾਹੇ ਕੋਈ ਪੋਲੀਟੀਸ਼ੀਅਨ ਆ, ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਪ੍ਰਤਾਪ ਬਾਜਵਾ ਪ੍ਰਤਾਪ ਬਾਜਵਾ ਨੇ, ਐਮਐਲਏ ਸੰਪਰਕ 'ਚ ਨੇਗੇ, ਉਹਨਾਂ
ਕਹਿੰਦੇ ਤੁਹਾਡੇ ਜਿਹੜੇ ਵਿਧਾਇਕ ਨੇ ਸਾਡੇ ਵਿੱਚ ਜਿੱਦਾਂ ਦਲਜੀਤ ਦੋਸਾਂਝ ਕਹਿੰਦੇ ਐਡਵਾਂਸ ਟਿਕਟ ਰਹਿੰਦੀਆਂ ਨੇ।
ਕਿਉਂਕਿ ਪ੍ਰਤਾਪ ਬਾਜਵਾ ਜੀ ਇਸ ਗੱਲ ਲਈ ਜਾਣੂ ਜਾਣ ਨੇ ਦੇ ਪੰਜਾਬ ਦੇ ਅੰਦਰ ਕਿ ਉਹਨਾਂ ਨੇ ਆਪਣੀ ਐਡਵਾਂਸ ਬੁਕਿੰਗ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ 'ਚ ਕਰਾਈ ਆ। ਪਿੱਛੇ ਜੇ ਬੰਗਲੌਰ ਗਏ ਸੀ, ਬੰਗਲੌਰ ਜਾ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਆਪਣੀ ਬੁਕਿੰਗ ਕਰਾਈ ਹੋਈ ਆ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਪਹਿਲਾਂ ਹੀ ਆਪਣੇ ਛੋਟੇ ਭਰਾ ਨੂੰ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਡੈਪੂਟੇਸ਼ਨ ਤੇ ਭੇਜਿਆ ਕਿ ਜਾ ਕੇ ਤੂੰ ਅੰਦਰੋਂ ਕੰਮਕਾਰ ਸਿੱਖ ਲਾ ਕਿ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਕੰਮ ਕਰਦੀ ਆ, ਕਿਉਂਕਿ ਉਹਨਾਂ ਦਾ ਇਤਿਹਾਸ ਰਿਹਾਗਾ। ਸੋ ਉਸੇ ਕੰਮਕਾਰ ਸਿੱਖਣ ਲਈ ਪਹਿਲਾਂ ਭਰਾ ਭੇਜਿਆ, ਹੁਣ ਆਪ ਉਹਨਾਂ ਦੇ ਜਾਣ ਦੀ ਜਿਹੜੀ ਆ ਉਹ ਤਿਆਰੀ ਹੈਗੀ।
ਲਗਾਤਾਰ ਉਹ ਕਹਿ ਰਹੇ ਨੇ
ਕਿਉਂਕਿ ਉਹਨਾਂ ਦੇ ਤਾਂ ਕਿਉਂਕਿ ਉਹਨਾਂ ਦੇ ਤਾਂ ਜਿਹੜੇ ਇੱਕ ਐਮਐਲਏ ਨੇਗੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇਗੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ ਜਾਖੜ ਸਾਹਿਬ, ਉਹਨਾਂ ਦੇ ਸੁਪੁੱਤਰ ਜਿਹੜੇ ਨੇਗੇ ਉਹ ਸਸਪੈਂਡ ਕੀਤੇ। ਉਹਨੇ ਕਿਸ ਗੱਲ ਲਈ ਸਸਪੈਂਡ ਕੀਤੇ ਗਏ ਨੇ? ਕਿਉਂਕਿ ਉਹ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਆ ਬੋਲੀ ਬੋਲਦੇ ਨੇ। ਸੋ ਆਪਣੀ ਪਾਰਟੀ ਦਾ ਫਿਕਰ ਕਰਨ। ਸਾਡੀ ਪਾਰਟੀ ਦੇ ਸਾਰੇ ਐਮਐਲਏ ਬੜੀ ਚੜ੍ਹਦੀ ਕਲਾ 'ਚ ਨੇ, ਇੱਕ ਮੁੱਠ ਨੇ, ਇਕਜੁੱਟ ਨੇ, ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ।
ਚੀਮਾ ਸਾਹਿਬ, ਮਾਈਨਿੰਗ ਨੂੰ ਲੈ ਕੇ ਸਵਾਲ ਚੱਕੇ ਨੇ ਪ੍ਰਤਾਪ ਬਾਜਵਾ ਨੇ। ਉਹਨਾਂ ਨੇ ਕਿਹਾ ਕਿ ਅਨੰਦਪੁਰ ਹਲਕੇ ਦੇ ਵਿੱਚ ਖਾਸ ਤੌਰ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਨੇ ਔਰ ਜਿਹੜਾ ਉਹ ਬਜਟ ਉੱਥੋਂ ਇਕੱਠਾ ਹੋ ਕੇ ਆਉਣਾ ਸੀ, ਉਹ ਕਿੱਥੇ ਹੈ?
ਦੇਖੋ ਦੇਖੋ ਉਹ ਮੈਨੂੰ ਲੱਗਦਾ ਕਿ ਚੰਦ ਇੱਕ ਅਖਬਾਰ ਦੀਆਂ ਖਬਰਾਂ ਪੜ੍ਹ ਕੇ ਇਸ ਤਰ੍ਹਾਂ ਦਾ ਬਿਹੇਵੀਅਰ ਕਰਦੇ ਨੇਗੇ, ਜਦ ਕਿ ਖੁਦ ਮੰਤਰੀ ਸਾਹਿਬ ਨੇ ਖੁਦ ਖੁਦ ਅਨੰਦਪੁਰ ਸਾਹਿਬ ਤੋਂ ਹਰਜੋਤ ਬੈਂਸ ਜੀ ਨੇ ਆਪ ਜਾ ਕੇ ਜਿਹੜਾ ਵੀ ਕੋਈ ਗਲਤ ਕੰਮ ਕਰਦਾ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਾਏ ਨੇਗੇ। ਸੋ ਜਿੱਥੇ ਵੀ ਕੋਈ ਗਲਤ ਕੰਮ ਕਰਦਾਗਾ ਪੰਜਾਬ ਦੇ, ਸਾਡੇ ਤਾਂ ਮੰਤਰੀ ਸਾਹਿਬਾਨ, ਐਮਐਲਏ ਸਾਹਿਬ ਜਾ ਕੇ ਪਰਚੇ ਦਰਜ ਕਰਾਉਂਦੇ ਨੇ। ਇਹਨਾਂ ਦੇ ਸਮੇਂ ਪੰਜਾਬ ਜਿਹੜੀ ਲੁੱਟ ਸੀ ਉਹ ਜਾਰੀ ਸੀ। ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਦੋਹਾਂ ਹੱਥਾਂ ਨਾਲ ਲੁੱਟਿਆ, ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕੀਤਾ, ਕਿਸ ਤਰ੍ਹਾਂ ਪੰਜਾਬ 'ਚ ਜਿਹੜੀ ਆ ਉਹ ਟਾਰਗੇਟਿੰਗ ਕਿਲਿੰਗ ਹੁੰਦੀ ਸੀ, ਕਿਸ ਤਰ੍ਹਾਂ ਪੰਜਾਬ ਚ ਅਮਨ ਕਾਨੂੰਨ ਦੇ ਹਾਲਾਤ ਮਾੜੇ ਸੀਗੇ। ਸੋ ਅਸੀਂ ਤਾਂ ਲਗਾਤਾਰ ਪੰਜਾਬ ਨੂੰ ਮੁੜ ਦੁਬਾਰੇ ਲੀਹਾਂ ਤੇ ਲਿਆਉਣ ਲਈ ਆਪਣੇ ਯਤਨ ਕਰ ਰਹੇ ਹਾਂ।
ਚੀਮਾ ਸਾਹਿਬ, ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤੁਸੀਂ ਇੱਥੇ ਮਹਿਲਾਵਾਂ ਨੂੰ ਜਿਹੜੇ ਪੈਸੇ ਨਹੀਂ ਦਿੱਤੇ, ਲੇਕਿਨ ਦਿੱਲੀ ਦੇ ਵਿੱਚ ਇੱਕ ਦਿਨ ਚ ਮੰਗਣੇ ਸ਼ੁਰੂ ਕਰਤੇ।
ਦੇਖੋ, ਮੈਨੂੰ ਲੱਗਦਾ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਸਪੋਕਸਮੈਨ ਬਣੇ ਹੋਏ ਨੇਗੇ। ਸੋ ਬਿਲਕੁਲ ਸਮੇਂ ਰਹਿੰਦੇ ਸਾਰੇ ਜਿਹੜੇ ਪ੍ਰਬੰਧ ਨੇ ਅਸੀਂ ਕਰਾਂਗੇ।
ਅੱਗੇ ਵਧਦੇ ਹਾਂ, ਉਧਰ ਵਧੀਕ deputy commissioner general doctor Harjinder Singh Bedi ਲਗਾਤਾਰ ਐਕਸ਼ਨ ਮੋਡ 'ਚ ਦਿਖਾਈ ਦੇ ਰਹੇ ਨੇ। ਸੋ ਉਹਨਾਂ ਵੱਲੋਂ ਸ਼ਾਮ ਵੇਲੇ ਤਹਿਸੀਲ ਦਫ਼ਤਰ ਗੁਰਦਾਸਪੁਰ ਦਾ ਅਚਨਚੇਤ ਨਿਰੀਖਣ ਕੀਤਾ ਗਿਆ। ਸੋ ਇਸ ਮੌਕੇ ਉਹਨਾਂ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਗੁਰਦਾਸਪੁਰ ਵੱਲੋਂ ਕੀਤੀਆਂ ਰਜਿਸਟਰੀਆਂ ਦਾ ਰਿਕਾਰਡ ਵੀ ਚੈੱਕ ਕੀਤਾ। ਸੋ ਰਜਿਸਟਰੀ ਕਰਵਾਉਣ ਆਏ ਲੋਕਾਂ ਦੇ ਨਾਲ ਵੀ ਏਡੀਸੀ ਵੱਲੋਂ ਗੱਲਬਾਤ ਕੀਤੀ ਗਈ ਹੈ। ਸੋ ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਲੋਕਾਂ ਨੂੰ ਤਹਿਸੀਲ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਦਾ ਸਾਹਮਣਾ ਬਿਲਕੁਲ ਵੀ ਨਾ ਕਰਨਾ ਪਵੇ ਅਤੇ ਉਹਨਾਂ ਦੇ ਕੰਮ ਨੇ ਜਿਹੜੇ ਨਿਯਮਾਂ ਦੇ ਅਨੁਸਾਰ ਅਤੇ ਭ੍ਰਿਸ਼ਟਾਚਾਰ ਰਹਿਤ ਪਹਿਲ ਦੇ ਆਧਾਰ ਦੇ ਉੱਤੇ ਹੀ ਕੀਤੇ ਜਾਣ। ਸੋ ਇਸ ਮੌਕੇ ਰਜਿਸਟਰੀ ਕਰਵਾਉਣ ਆਏ ਲੋਕਾਂ ਨੇ ਆਪਣੀ ਤਸੱਲੀ ਜ਼ਾਹਿਰ ਕਰਦਿਆਂ ਆਖਿਆ ਕਿ ਉਹਨਾਂ ਦੀ ਰਜਿਸਟਰੀ ਬਿਨਾਂ ਕੋਈ ਰਿਸ਼ਵਤ ਦਿੱਤੇ ਸਮੇਂ ਸਿਰ ਸ਼ੁਰੂ ਹੋ ਰਹੀ ਹੈ। ਉੱਥੇ ਹੀ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਕਿਹਾ ਕਿ ਤਹਿਸੀਲ ਦਫ਼ਤਰਾਂ ਦੇ ਵਿੱਚ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਾਂ ਖੱਜਲ ਖੁਆਰੀ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਸਮੂਹ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਉਹ ਪੂਰੀ ਇਮਾਨਦਾਰੀ ਅਤੇ ਪਾਰਦਰਸ਼ਤਾ ਦੇ ਨਾਲ ਆਪਣਾ ਕੰਮ ਕਰਨ। ਸੋ ਵਧੀਕ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਰਜਿਸਟਰੀ ਕਰਵਾਉਣ ਆਉਣ ਤੋਂ ਪਹਿਲਾਂ ਆਪਣੇ ਸਾਰੇ ਲੋੜੀਂਦੇ ਕਾਗਜ਼ ਪੱਤਰ ਪੂਰੇ ਕਰਕੇ ਆਉਣ ਅਤੇ ਜੇਕਰ ਇਸ ਦੇ ਬਾਵਜੂਦ ਵੀ ਦਫ਼ਤਰ ਦਾ ਕੋਈ ਅਧਿਕਾਰੀ ਜਾਂ ਕਰਮਚਾਰੀ ਰਿਸ਼ਵਤ ਦੀ ਮੰਗ ਕਰਦਾ ਹੈ ਜਾਂ ਜਾਣਬੁੱਝ ਕੇ ਖੱਜਲ ਖੁਆਰ ਕਰਦਾ ਤਾਂ ਇਸ ਦੀ ਸ਼ਿਕਾਇਤ ਡਿਪਟੀ ਕਮਿਸ਼ਨਰ, ਵਧੀਕ ਡਿਪਟੀ ਕਮਿਸ਼ਨਰ ਜਾਂ ਸੰਬੰਧਿਤ ਤਹਿਸੀਲ ਦੇ ਐਸਡੀਐਮ ਨੂੰ ਕੀਤੀ ਜਾਵੇ।
ਇਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ, ਅਚਨਚੇਤ ਚੈਕਿੰਗ। ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਉਹ ਬਖਸ਼ੀ ਨਹੀਂ ਜਾਏਗੀ। ਕੋਈ ਵੀ ਬੰਦਾ ਕਰਪਟ ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੈਂਦਾ, ਉਹਨੂੰ ਛੱਡਿਆ ਨਹੀਂ ਜਾਏਗਾ। ਅੱਜ ਸਾਡੇ ਕੋਲ ਹੀ ਸਾਡੇ ਵੀਰ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਰਜਿ- ਉੱਥੇ ਆ ਦਫ਼ਤਰ ਰਜਿਸਟਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ। ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ, ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ, ਉਹ ਬਾਹਰ ਵੇਟਿੰਗ ਲਿਸਟ 'ਤੇ ਨਹੀਂ ਹੈ। ਛੇ ਰਜਿਸਟਰੀਆਂ ਇਹਨਾਂ ਨੇ ਕਰਕੇ ਉਹਨਾਂ ਨੂੰ ਹੁਣ ਆਨਲਾਈਨ ਕਰਨ ਦਾ ਕੰਮ ਚੱਲ ਰਿਹਾ। ਸਪੈਸ਼ਲ ਜਿਹੜੀ ਜ਼ਰੂਰੀ ਗੱਲ ਹੈ, ਲੋਕਾਂ ਨੂੰ ਸੁਣਨਾ। ਅੱਜ ਮੈਂ ਇਹਨਾਂ ਨੂੰ ਸੁਣਿਆ, ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਨੇ ਕੋਈ ਪੈਸੇ ਮੰਗਿਆ ਤੇ ਦੱਸੋ। ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ, ਸਾਡਾ ਉਸੇ ਵੇਲੇ ਕੰਮ ਹੋ ਗਿਆ। ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਲਈ ਕੰਮ ਕਰਨਾ, ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਤੇ ਮੇਰੇ ਨਾਲ ਨਿਆਬ ਵੀ ਬੈਠੇ ਤੇ ਇਹ ਮੇਰੇ ਜਿਹੜੇ ਬਾਕੀ ਸਬ ਡਿਵੀਜ਼ਨਸ ਹੈ, ਅਸੀਂ ਐਸਡੀਐਮ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫ਼ਤਰ ਜਿਹੜੇ ਸਬ ਐਸਆਰ ਆਫਿਸ ਤੁਹਾਡੇ ਅਧੀਨ ਆਉਂਦੇ ਆ, ਚੈੱਕ ਕਰੋ। ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ, ਅਚਨਚੇਤ ਚੈਕਿੰਗ ਕਰਾਂਗੇ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਰਪਸ਼ਨ ਦਾ ਕੇਸ ਸਾਹਮਣੇ ਆਇਆ, ਉਹਨੂੰ ਬਿਲਕੁਲ ਵੀ ਬ- ਛੱਡਿਆ ਨਹੀਂ ਜਾਏਗਾ, ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਇਲਾਵਾ ਮੇਰੀ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫ਼ਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ ਆ, ਮੁਕੰਮਲ ਲੈ ਕੇ ਜਾਓ, ਤਾਂ ਕਿ ਤੁਹਾਨੂੰ ਵੀ ਬਾਰ-ਬਾਰ ਗੇੜੇ ਨਾ ਮਾਰਨੇ ਪੈਣ। ਹਾਂ, ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਹੋ, ਕਿਤੇ ਖੱਜਲ ਖਰਾਬੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਸਖਤ ਤੋਂ ਸਖਤ ਜਿਹੜਾ ਹੈ ਉਹ ਐਕਸ਼ਨ ਲਵਾਂਗੇ।
ਅੱਗੇ ਵਧਦੇ ਹਾਂ, ਉਧਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਜਿੱਤ ਹਾਸਲ ਕਰਕੇ ਆਪਣੀ ਸਰਕਾਰ ਬਣਾ ਲਈ ਹੈ ਤੇ ਨਾਲ ਹੀ ਰੇਖਾ ਗੁਪਤਾ ਨੂੰ ਦਿੱਲੀ ਦੀ ਮੁੱਖ ਮੰਤਰੀ ਵੀ ਐਲਾਨਿਆ ਗਿਆ। ਨਾਲ ਹੀ ਕੈਬਨਿਟ ਦਾ ਵਿਸਤਾਰ ਵੀ ਕਰ ਦਿੱਤਾ ਗਿਆ। ਉੱਥੇ ਹੀ ਦਿੱਲੀ ਦੇ ਰਜੌਰੀ ਗਾਰਡਨ ਤੋਂ ਵਿਧਾਇਕ ਬਣੇ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਕੈਬਨਿਟ ਦੇ ਵਿੱਚ ਮੰਤਰੀ ਦੇ ਤੌਰ ਦੇ ਉੱਤੇ ਸ਼ਾਮਲ ਕੀਤਾ ਗਿਆ। ਸੋ ਮਨਜਿੰਦਰ ਸਿੰਘ ਸਿਰਸਾ ਵੱਲੋਂ ਵਿਧਾਨ ਸਭਾ ਦੇ ਵਿੱਚ ਆਪਣੀ ਸਹੁੰ ਚੁੱਕੀ ਹੈ ਤੇ ਉਸ ਤੋਂ ਬਾਅਦ ਆਪਣਾ ਕੈਬਨਿਟ ਮੰਤਰੀ ਦਾ ਅਹੁਦਾ ਸੰਭਾਲ ਲਿਆ ਗਿਆ।
ਸੋ ਇਸ ਸਮੇਂ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਨੇ।
दिल्ली विकसित दिल्ली हो, दिल्ली दोबारा से वो सुंदर दिल्ली बनानी है जो बारह साल में आपदा ने बर्बाद की है। जिस तरह से आपदा ने एक बीमारी दिल्ली में फैलाई, जैसे आपदा को यहाँ से भगाया है, ऐसे ही गंदगी को भगाना है, गंदे पानी को भगाना है, गंदी हवा को भगाना है। ये एक मिशन है। मोदी जी का जो दिल्ली के प्रति मिशन है, उसको दिल्ली में साक्षात कामयाब करना है, दिल्ली को विकसित दिल्ली बनाना है। आज जो मुझे माननीय मुख्यमंत्री जी ने अपनी वजारत में मंत्री के रूप में मौका दिया और जो डिपार्टमेंट मुझे दिए, आज मैं उसका यहाँ पर चार्ज लेने के लिए पहुँचा हूँ। मैं धन्यवाद करता हूँ मेरी लीडरशिप का, देश के प्रधानमंत्री माननीय नरेंद्र मोदी जी का, माननीय अमित शाह जी का, माननीय जगत प्रकाश नड्डा जी का, वीरेंद्र सचदेवा जी का और पांडा जी का, और हमारी माननीय मुख्यमंत्री रेखा गुप्ता जी का। और मैं विश्वास दिलाता हूँ उनकी टीम में हम एकजुट होकर जो मोदी जी का विजन है उसको साकार करेंगे और दिल्ली को दोबारा से खुशहाल करेंगे।
सर
सिरसा जी, आज भी सेशन के दौरान काफी हंगामा हुआ है।
छोड़िए, हंगामा करना उनका काम है, वो हंगामे से निकले।
सर उन्होंने कहा है
सुनिए, छोड़िए, वो हंगामे से निकले हैं। वो लोगों ने केवल और केवल बहाने, झूठ और फ्रॉड की राजनीति को किया है और वही वो करेंगे आगे भी। इसलिए उनकी बातों पर छोड़िए, हमें दिल्ली को देखना है। आपके परिवार, आपके बच्चे, आपके भाई बहन दिल्ली में सुरक्षित रहें, साफ पानी पी सकें, साफ हवा ले सकें, साफ सड़कों पे, और दिल्ली में वो अपने आप को गौरव ही महसूस कर सकें। ये हमारा सबका सबसे पहला मिशन है। धन्यवाद।
आपके पास इन्वायरमेंट प्लानिंग है, आए दिन देखा जाता है।
उन्होंने कहा है कि।
काम करेंगे। इन्वायरमेंट में बहुत बड़े बड़े काम होने बाकी हैं। दिल्ली के कूड़े के पहाड़ों को ख़त्म करना है सबसे पहले, वो बहुत बड़ी चुनौती है, लेकिन इतनी बड़ी चुनौती नहीं कि उसको ना कर सकें। जो इस काम को अरविंद केजरीवाल जी नाकाम हो गए दस साल में, हम वो आपको करके दिखाएंगे। और उसके लिए कोई आपसे दस साल नहीं मांगेंगे, पाँच साल नहीं मांगेंगे। हमारी कोशिश रहेगी कि एक साल के अंदर नब्बे फीसदी पहाड़ आपको दिखने बंद हो जाए एक बार, और बाकी दस फीसदी हट भी जाएंगे बाद में। तो हमारा टारगेट एक साल के अंदर उन कूड़े के पहाड़ों को यहाँ से हटाना है। हटाना है मतलब हटाना है, इसमें बहाना नहीं लाना कोई भी। कौन रोक रहा है, ऐसे रोक रहा है, कुछ नहीं होता। अगर आप काम करने की इच्छा शक्ति बना चुके हैं तो मांझी अगर पहाड़ हटा सकता तो हम तो कूड़े का पहाड़ हटाना भाई। तो हमने हम वो लोग हैं जो मांझी से ताकत लेते हैं, हमने देखा है किस तरह से। इसलिए गंदी हवा के लिए दिल्ली के अंदर तीस परसेंट पोल्यूशन जो है वो मिट्टी से आ रहा है, डस्ट का पोल्यूशन है। उसके कौन कौन स्टेक होल्डर हैं? एमसीडी उसका स्टेक होल्डर है, उसके अंदर पीडब्ल्यूडी स्टेक होल्डर है, जो जो डिपार्टमेंट हैं सबसे एक ही स्पष्ट है, आप अपने पोल्यूशन को खुद खत्म कीजिए, ट्रांसपोर्ट अपने पोल्यूशन को खत्म करे, एमसीडी अपने पोल्यूशन को खत्म करे, पीडब्ल्यूडी अपने पोल्यूशन को खत्म करे, एयरपोर्ट अथॉरिटी अपने पोल्यूशन को खत्म करे और कूड़े के पहाड़ों को हम साथ में लगकर खत्म करेंगे। हमें एक प्लान बनाकर देना होगा। ऐसा नहीं हो सकता कि बहानों से काम चलेगा। अब इस सरकार में कोई बहाना नहीं चलेगा, इसका सरकार में केवल काम चलेगा, कोई विश्राम नहीं चलेगा, काम चलेगा। और मेरे अफसर साहिबानों से भी आग्रह है, उनको विनती है, हमें तीन सौ पैंसठ दिन काम करना है। अगर मंत्री इतवार को काम कर सकता है तो अफसरों को भी इतवार को काम करना चाहिए। अगर हम अठारह घंटे काम करेंगे तो आप अठारह मत करिए, सोलह घंटे कम से कम हमारे साथ करिए। तो मैं ये जरूर उम्मीद करता हूँ कि हम मिलकर दिल्ली के हमारे जो टीम है अफसरान की, वो मिलकर हम काम करेंगे और इस ताकत से काम करेंगे कि दिल्ली को बदलने की क्षमता रखते हैं।
ਅੱਗੇ ਵਧਦੇ ਹਾਂ, ਉਧਰ ਦਿੱਲ੍ਹੀ ਦੀ ਸਾਬਕਾ ਮੁੱਖ ਮੰਤਰੀ ਅਤੇ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਮਾਰਲੀਨਾ ਨੇ ਭਾਜਪਾ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਸੋ ਆਤਿਸ਼ੀ ਮਾਰਲੀਨਾ ਨੇ ਦੋਸ਼ ਲਗਾਉਂਦਿਆਂ ਆਖਿਆ ਕਿ ਭਾਜਪਾ ਨੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਬਾਬਾ ਸਾਹਿਬ ਅੰਬੇਡਕਰ ਅਤੇ ਭਗਤ ਸਿੰਘ ਦੀਆਂ ਤਸਵੀਰਾਂ ਨੂੰ ਹਟਾ ਦਿੱਤਾ ਹੈ ਅਤੇ ਉਹਨਾਂ ਦੀ ਥਾਂ ਦੇ ਉੱਤੇ ਨਰਿੰਦਰ ਮੋਦੀ ਦੀ ਫੋਟੋ ਲਗਾ ਦਿੱਤੀ ਗਈ ਹੈ। ਸੋ ਉਹਨਾਂ ਆਖਿਆ ਕਿ ਭਾਜਪਾ ਨੂੰ ਲੱਗਦਾ ਕਿ ਨਰਿੰਦਰ ਮੋਦੀ ਬਾਬਾ ਸਾਹਿਬ ਅੰਬੇਦਕਰ ਜੀ ਅਤੇ ਭਗਤ ਸਿੰਘ ਜੀ ਤੋਂ ਵੀ ਵੱਡੇ ਨੇ। ਸੋ ਭਾਜਪਾ ਦਾ ਹੰਕਾਰ ਅਤੇ ਸਿੱਖ ਵਿਰੋਧੀ ਅਤੇ ਦਲਿਤ ਵਿਰੋਧੀ ਚਿਹਰਾ ਪੂਰੇ ਦੇਸ਼ ਦੇ ਸਾਹਮਣੇ ਬੇਨਕਾਬ ਹੋ ਗਿਆ।
देखिए, ये बहुत शर्म की बात है कि भारतीय जनता पार्टी ने मुख्यमंत्री कार्यालय से बाबा साहब भीमराव अंबेडकर की, शहीद आजम भगत सिंह की तस्वीरें हटा दी हैं और उनकी जगह प्रधानमंत्री नरेंद्र मोदी जी की फोटो लगा दी है। क्या भारतीय जनता पार्टी को लगता है कि प्रधानमंत्री नरेंद्र मोदी जी बाबा साहब भीमराव अंबेडकर से बड़े हैं? क्या भारतीय जनता पार्टी को लगता है कि प्रधानमंत्री नरेंद्र मोदी जी शहीद आजम भगत सिंह से बड़े हैं? क्या उनको ऐसा अहंकार हो गया है? आज भारतीय जनता पार्टी ने अपना दलित विरोधी चेहरा, आज भारतीय जनता पार्टी ने अपना सिख विरोधी चेहरा पूरे देश के सामने रख दिया कि जैसे ही भारतीय जनता पार्टी की सरकार आई, सबसे पहले उन्होंने मुख्यमंत्री कार्यालय से बाबा साहब भीमराव अंबेडकर की फोटो हटाई, शहीद आजम भगत सिंह की फोटो हटाई और उसकी जगह प्रधानमंत्री नरेंद्र मोदी जी की फोटो लगा दी। ये बहुत दुख की बात है।
अच्छा, ये सिर्फ ये चीफ मिनिस्टर का ऑफिस के बाकी दिल्ली ऑफिस में भी हुआ?
ये बड़े दुख की बात है कि भारतीय जनता पार्टी ने जैसे बाबा साहब अंबेडकर की आज सदन का पहला दिन था और ये सदन बाबा साहब अंबेडकर संविधान चलता है, वो मुख्यमंत्री कार्यालय से बाबा साहब अंबेडकर और शहीद आजम भगत सिंह की फोटो हटना ये दिखाता है कि भारतीय जनता पार्टी बाबा साहब अंबेडकर का पहले भी विरोध करती थी, आज भी विरोध करती है। शहीद आजम भगत सिंह के विचारों से वो पहले भी नफरत करते थे, आज भी नफरत करते हैं। और ऐसे तो इन्होंने जैसे संसद के अंदर से बाबा साहब की तस्वीर हटाई है, कल को दिल्ली विधानसभा के अंदर इतनी बड़ी प्रतिमा बाबा साहब की लगी हुई है, ये उसको भी हटा देंगे, लेकिन इस देश के दलित और सिख लोग जो बाबा साहब अम्बेडकर को और शहीद भगत सिंह को मानते हैं, वो कभी इसको बर्दाश्त नहीं करेंगे। और इसके लिए हमें चाहे सड़क पर प्रदर्शन करना पड़े, चाहे संसद में करना पड़े, चाहे सदन में करना पड़े, सदन ये चलेगा नहीं जब तक बाबा साहब अम्बेडकर की तस्वीर को और शहीद आजम भगत सिंह तस्वीर को वापस लगाया नहीं जाता। भारतीय जनता पार्टी इसके ऊपर माफ़ी नहीं मांगती।
किन किन ऑफिस से
जी बिल्कुल, शहीद आजम भगत सिंह जिनको देश के नौजवानों के साथ साथ बच्चों से लेकर बुजुर्ग तक हर आदमी उनको अपना आइडियल मानता है, उनके आदर्शों को, उन्होंने जो कुर्बानी दी उनकी आज तक सराहना पूजा करता है।
मुख्यमंत्री
उनकी फ़ोटो को हटा देना बहुत ही ज़्यादा एक दुखदायक और दिल को पीड़ा देने वाला एक इन्होंने काम भाजपा ने किया है। और हम अध्यक्ष जी से निवेदन ही कर रहे थे कि आप मोदी जी की फ़ोटो लगाओ, हमें कोई हर्ज नहीं है, आप लगाएं राष्ट्रपति महोदय की फ़ोटो, हमें कोई हर्ज नहीं है, पर इनका कंपैरिजन आप शहीद आज़म भगत सिंह जी से और बाबा साहब भीमराव अम्बेडकर जी से नहीं कर सकते। उन्होंने जो कुर्बानियाँ इस देश के लिए की हैं इनका कोई मुकाबला नहीं है। और हम ये मांग करते हैं कि शहीद आज़म भगत सिंह जी की फ़ोटो और बाबा साहब भीमराव अम्बेडकर जी की फ़ोटो वहाँ पर पुनर्स्थापित की जाए। जब तक ये फ़ोटो वहाँ पर नहीं लगेगी हम सदन नहीं चलेंगे।
मैम एक और चीज़ क्लैरिटी देता, आप सी एम दफ्तर गए थे तो क्या जगह बदली गई है, पूरी तरह से हटा दिया गया फोटो?
फोटो हटा दी गई।
नहीं, पीछे से ही तो मुख्यमंत्री चेयर की
आप देख सकते हैं, पहले की फोटो
ये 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 फोटो जब
कहीं भी नहीं है, फोटो पूरे रूम में नहीं है,
ये लगा दी,
जब मुख्यमंत्री अरविंद केजरीवाल जी थे और मैं थी तब ये फोटो थी।
पूरे रूम में कहीं फोटो नहीं है।
अब वहां से इन फोटोओं को हटा के ये फोटोज लगवा दी गई हैं। तो बाबा साहब भीमराव अंबेडकर की फोटो हटा दी गई है, शहीद आजम भगत सिंह की फोटो हटा दी गई है। भारतीय जनता पार्टी को लगता है कि प्रधानमंत्री नरेंद्र मोदी जी बाबा साहब से बड़े हैं, क्या वो शहीद आजम भगत सिंह से बड़े हैं? ये अहंकार भारतीय जनता पार्टी का, ये सिख विरोधी चेहरा, ये दलित विरोधी चेहरा देश के सामने आ गया।
ठीक है।
ਅੱਗੇ ਵਧਦੇ ਹਾਂ ਤੇ ਉਧਰ ਇਨਸਾਨੀਅਤ ਇੱਕ ਵਾਰ ਫਿਰ ਤੋਂ ਸ਼ਰਮਸ਼ਾਰ ਹੁੰਦੀ ਨਜ਼ਰ ਆਈ ਹੈ। ਸੋ ਬਠਿੰਡਾ ਜ਼ਿਲ੍ਹੇ ਦੇ ਗੋਨਿਆਣਾ ਮੰਡੀ ਸੜਕ ਦੇ ਸੂਏ ਦੇ ਨਜ਼ਦੀਕ ਇੱਕ ਨਵ ਜੰਮੇ ਬੱਚੇ ਦੀ ਲਾਸ਼ ਬਰਾਮਦ ਹੋਈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਸੋ ਇਸ ਬੱਚੇ ਨੂੰ ਇੱਕ ਪਲਾਸਟਿਕ ਦੇ ਬੈਗ ਦੇ ਵਿੱਚ ਬੰਦ ਕਰਕੇ ਸੂਏ ਦੇ ਕਿਨਾਰੇ ਦੇ ਉੱਤੇ ਸੁੱਟਿਆ ਹੋਇਆ ਸੀ। ਸੋ ਇਸ ਨਵ ਜਨਮੇ ਬੱਚੇ ਦੀ ਲਾਸ਼ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿਵੇਂ ਇਨਸਾਨ ਇੰਨਾ ਨਿਰਦਈ ਹੋ ਸਕਦਾ ਹੈ ਕਿ ਕੋਈ ਆਪਣੀ ਹੀ ਕੁੱਖ ਦੇ ਵਿੱਚੋਂ ਨੌਂ ਮਹੀਨੇ ਦਾ ਰੱਖਿਆ ਹੋਇਆ ਬੱਚਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਸੁੱਟ ਸਕਦੀ ਹੈ। ਸੋ ਇੱਕ ਬੱਚਾ ਜਿਸਨੇ ਇਸ ਦੁਨੀਆ ਦੇ ਵਿੱਚ ਆਪਣੀਆਂ ਅੱਖਾਂ ਤੱਕ ਨਹੀਂ ਖੋਲੀਆਂ ਤੇ ਜਿਸ ਦਾ ਕੋਈ ਕਸੂਰ ਵੀ ਨਹੀਂ ਸੀ, ਤੇ ਉਸ ਨੂੰ ਇਸ ਬੇਰਹਿਮੀ ਦੇ ਨਾਲ ਸੁੱਟ ਦੇਣਾ ਇੱਕ ਮਾਂ ਦੇ ਲਈ ਕਿੱਥੋਂ ਦੀ ਇਨਸਾਨੀਅਤ ਹੈ। ਸ਼ਾਇਦ ਇਸ ਤਰੀਕੇ ਦੇ ਨਾਲ ਤਾਂ ਕੋਈ ਬੇਜ਼ੁਬਾਨ ਜਾਨਵਰ ਵੀ ਨਹੀਂ ਕਰਦੇ, ਪਰ ਇਨਸਾਨੀਅਤ ਇਸ ਤਰੀਕੇ ਦੇ ਨਾਲ ਬੇਰਹਿਮ ਹੋ ਚੁੱਕੀ ਹੈ ਕਿ ਅਜਿਹੀ ਘਿਨਾਉਣੀ ਹਰਕਤ ਕਰਨ ਦੇ ਵਿੱਚ ਵੀ ਗੁਰੇਜ਼ ਨਹੀਂ ਕਰਦੇ। ਸੋ ਫਿਲਹਾਲ ਸਮਾਜ ਸੇਵੀ ਸੰਸਥਾ ਦੇ ਵੱਲੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਸ ਬੱਚੇ ਦੀ ਲਾਸ਼ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਸੋ ਸਮਾਜ ਸੇਵੀ ਸੰਸਥਾ ਮੈਂਬਰ ਸੰਦੀਪ ਸਿੰਘ ਨੇ ਦੱਸਿਆ ਕਿ ਇਹ ਨਵ ਜਨਮਾ ਬੱਚਾ ਲੜਕਾ ਹੈ, ਜਿਸ ਦੀ ਸੂਚਨਾ ਸਥਾਨਕ ਲੋਕਾਂ ਵੱਲੋਂ ਸਾਡੇ ਸਮਾਜ ਸੇਵੀ ਸੰਸਥਾ ਦੇ ਆਗੂਆਂ ਨੂੰ ਦਿੱਤੀ ਗਈ ਸੀ ਅਤੇ ਅਸੀਂ ਮੌਕੇ ਤੇ ਪਹੁੰਚ ਕੇ ਇਸ ਮ੍ਰਿਤਕ ਦੇਹ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਹੈ।
ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਰਕਰ ਆ। ਅੱਜ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਗੋਨਿਆਣਾ ਰੋਡ ਸੂਏ ਕੋਲੇ ਇੱਕ ਨਵਜਾਤ ਬੱਚੇ ਦੀ ਕੋਈ ਡੈੱਡ ਬੋਡੀ, ਭਰੂਣ ਵਗੈਰਾ ਪਿਆ ਗਾ। ਜਦ ਮੌਕੇ 'ਤੇ ਆ ਕੇ ਦੇਖਿਆ, ਜੋ ਕਿ ਉਹ ਬੈਗ ਦੇ ਵਿੱਚ ਪਿਆ ਹੋਇਆ ਸੀਗਾ। ਥਾਣਾ ਨਹੀਂ ਵਾਲੀ ਪੁਲਿਸ ਮੌਕੇ 'ਤੇ ਮੌਜੂਦ ਸੀਗੀ। ਸਹਾਰਾ ਟੀਮ ਤੇ ਪੁਲਿਸ ਪਾਰਟੀ ਨੇ ਵੱਖ-ਵੱਖ ਐਂਗਲਾਂ ਤੋਂ, ਇਸ ਸਾਈਡਾਂ ਤੋਂ ਜਾਂਚ ਪੜਤਾਲ ਕੀਤੀ, ਉਹਦੇ ਕੋਲੋਂ ਕੁਛ ਵੀ ਨਹੀਂ ਮਿਲਿਆ, ਜੋ ਕਿ ਉਹਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਆਹ ਐਮਰਜੈਂਸੀ ਵਿੱਚ ਪਹੁੰਚਾਇਆ, ਜਿੱਥੇ ਡਾਕਟਰ ਹਰਸ਼ਿਤ ਗੋਇਲ ਨੇ ਚੈੱਕਅਪ ਕਰਨ 'ਤੇ ਉਹਦੇ ਡੈੱਡ ਸੀਗਾ ਅਤੇ ਉਹਨੂੰ ਬਾ ਬਾਅਦ 'ਚੋਂ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ।
ਆ ਜਦੋਂ ਸੂਚਨਾ ਮਿਲੀ ਸੰਦੀਪ, ਜਦੋਂ ਉੱਥੇ ਮੌਕੇ ਤੇ ਪਹੁੰਚੇ ਸੀ ਤੇ ਕਿਸ ਤਰੀਕੇ ਦੇ ਹਾਲਾਤ ਸੀ ਬੱਚੇ ਨੂੰ? ਕੀ ਲੱਗਦਾ ਸੀ ਡੈੱਡ ਬੋਡੀ ਕਾਫੀ ਪੁਰਾਣੀ ਹੋਵੇ ਬੱਚੇ ਦੀ, ਜਾਂ ਕੁਛ ਇਹ ਸ਼ਨਾਖਤ ਹੋ ਪਾਈ ਹੋਵੇ ਕਿ ਇਹ ਬੱਚਾ ਕਿੰਨਾ ਕੁ ਪੁਰਾਣਾ ਹੈਗਾ ਬੱਚਾ ਜਿਹੜਾ ਪਿਆ ਹੈਗਾ?
ਨਹੀਂ ਸਰ, ਹਜੇ ਕੋਈ ਤੱਕ ਪਛਾਣ ਨਹੀਂ ਹੋ ਸਕੀ ਹੈ। ਉਹ ਉਹਦੇ ਬੈਗ ਦੇ ਵਿੱਚ ਪਈ ਸੀ ਸਰ, ਉਹ ਉੱਥੇ ਕੈਰੀ ਬੈਗ ਸੀਗਾ, ਉਹਦੇ ਵਿੱਚ ਪਈ ਸੀਗੀ, ਸੂਏ ਦੇ ਨਾਲ ਪਈ ਸੀਗੀ। ਬਾਕੀ ਮੁੰਡਾ ਸੀ ਸਰ।
ਮੇਲ ਸੀ ਕਿ ਫੀਮੇਲ ਸੀ?
ਬਾਕੀ ਉਹਦੇ ਕੋਲ ਇੱਕ ਪਰਚੀ ਵੀ ਨਿਕਲੀ ਸੀਗੀ, ਉਹ ਕਿਸੇ ਹਸਪਤਾਲ ਦੀ ਪਰਚੀ ਸੀ, ਕੋਈ ਬੈੱਡ ਸ਼ੀਟ ਦੀ ਸਰ ਉਹ।
ਮੇਰਾ ਨਾਮ ਹੈ ਜੀ doctor Harshit Goyal, medical officer, civil hospital Bathinda ਜੀ।
ਜੀ।
ਸਾਡੇ ਕੋਲ ਸਹਾਰਾ ਜਨ ਸੇਵਾ ਦੁਆਰਾ ਜੀ ਇੱਕ ਮ੍ਰਿਤਕ ਨਵਜਾਤ ਬੱਚੇ ਨੂੰ ਲਿਆਂਦਾ ਗਿਆ ਸੀ।
ਹੂੰ।
ਉਸ ਨੂੰ ਗੋਨਿਆਣਾ ਮੰਡੀ ਸੂਏ ਕੋਲੋਂ ਇੱਕ ਬੈਗ 'ਚੋਂ ਮਿਲਿਆ ਸੀ ਉਹਨਾਂ ਨੂੰ ਅਤੇ ਉਹ ਸਾਡੇ ਕੋਲ ਲਿਆਏ, ਅਸੀਂ ਜਾਂਚ ਕੀਤੀ, ਉਹ ਪਹਿਲਾਂ ਹੀ ਮ੍ਰਿਤਕ ਸੀਗਾ।
ਹੂੰ। ਹੂੰ।
ਅਸੀਂ ਜਿਹੜੀ ਨਈਆਂ ਵਾਲਾ ਥਾਣਾ ਹੈ ਉਸ ਨੂੰ ਇਨਫੋਰਮ ਕਰ ਦਿੱਤਾ ਹੈ ਅਤੇ ਬਾਡੀ ਨੂੰ ਪ੍ਰੀਜ਼ਰਵੇਸ਼ਨ ਦੇ ਲਈ ਡੈਡ ਹਾਊਸ ਦੇ ਵਿੱਚ ਸ਼ਿਫਟ ਕਰਵਾ ਦਿੱਤਾ ਹੈ।
ਸਰ, ਕੁਛ ਪਤਾ ਲੱਗ ਪਾਇਆ ਕਿ ਕਿੰਨੇ ਕੁ ਸਮੇਂ ਦਾ ਬੱਚਾ ਸੀ ਉਹ?
ਨਹੀਂ ਸਰ, ਹਜੇ ਇਸ ਬਾਰੇ ਕੋਈ ਵੀ ਕਮੈਂਟ ਨਹੀਂ ਕੀਤਾ ਜਾ ਸਕਦਾ।
ਹੂੰ।
ਇਹ ਜਦੋਂ ਪੁਲਿਸ ਇਨਕੁਐਸਟ ਮੂਵ ਹੋਊਗੀ, ਉਸ ਤੋਂ ਬਾਅਦ ਹੀ ਕੋਈ ਜਿਹੜੇ ਆਪਾਂ ਇਹਨੂੰ ਡਿਟਰਮਿਨ ਕਰਾਂਗੇ ਕਿ ਇਸ ਦੀ ਉਮਰ ਜਾਂ ਏਜ ਜਾਂ ਗੈਸਟੇਸ਼ਨ ਏਜ ਕਿੰਨੀ ਕੁ ਹੈ ਜੀ।
ਅੱਗੇ ਵਧਦੇ ਹਾਂ, ਉਧਰ ਮੋਗਾ ਦੇ ਐਸਐਸਪੀ ਅਜੇ ਗਾਂਧੀ ਦੀ ਅਗਵਾਈ ਹੇਠ ਮੋਗਾ ਪੁਲਿਸ ਲਾਈਨ ਦੇ ਵਿੱਚ ਇੱਕ ਪਰੇਡ ਦਾ ਆਯੋਜਨ ਕੀਤਾ ਗਿਆ। ਸੋ ਇਸ ਮੌਕੇ ਪਰੇਡ ਤੋਂ ਬਾਅਦ ਐਸਐਸਪੀ ਮੋਗਾ ਨੇ ਆਪਣੀ ਡਿਊਟੀ ਦੇ ਦੌਰਾਨ ਚੰਗਾ ਕੰਮ ਕਰਨ ਵਾਲੇ ਪੁਲਿਸ ਕਰਮਚਾਰੀਆਂ ਨੂੰ ਸੀ ਵਨ, ਸੀ ਟੂ ਅਤੇ ਸੀ ਥ੍ਰੀ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਅਤੇ ਡੀਜੀਪੀ ਦੇ ਹੁਕਮਾਂ ਤੋਂ ਬਾਅਦ ਉਹਨਾਂ ਨੂੰ ਨਗਦ ਇਨਾਮ ਵੀ ਤਕਸੀਮ ਕੀਤੇ ਗਏ ਨੇ। ਸੋ ਡੀਜੀਪੀ ਪੰਜਾਬ ਸਮੇਂ-ਸਮੇਂ ਦੇ ਉੱਤੇ ਪੰਜਾਬ ਪੁਲਿਸ ਦੇ ਉਹਨਾਂ ਕਰਮਚਾਰੀਆਂ ਨੂੰ ਸਨਮਾਨਿਤ ਕਰਦੇ ਨੇ ਜੋ ਆਪਣੀ ਡਿਊਟੀ ਦੇ ਦੌਰਾਨ ਪੂਰੀ ਤਨਦੇਹੀ ਦੇ ਨਾਲ ਕੰਮ ਕਰਦੇ ਹਨ, ਤਾਂ ਜੋ ਉਹਨਾਂ ਦਾ ਮਨੋਬਲ ਉੱਚਾ ਬਣਿਆ ਰਹੇ। ਸੋ ਇਸ ਮੌਕੇ ਐਸਐਸਪੀ ਅਜੇ ਗਾਂਧੀ ਨੇ ਆਖਿਆ ਕਿ ਇਸ ਦੇ ਨਾਲ ਕਰਮਚਾਰੀਆਂ ਨੂੰ ਹੌਸਲਾ ਮਿਲਦਾ ਹੈ ਤੇ ਉਹਨਾਂ ਦਾ ਆਪਣੀ ਡਿਊਟੀ ਨਿਭਾਉਣ ਦਾ ਮਨੋਬਲ ਵੀ ਵੱਧਦਾ ਹੈ। ਸੋ ਅੱਜ ਮੋਗਾ ਦੀ ਪੁਲਿਸ ਲਾਈਨ ਦੇ ਵਿੱਚ ਇੱਕ ਪਰੇਡ ਦਾ ਆਯੋਜਨ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਕਰਮਚਾਰੀਆਂ ਨੂੰ ਸਰਟੀਫਿਕੇਟ ਅਤੇ ਨਕਦੀ ਦਿੱਤੀ ਗਈ ਹੈ ਜਿਨ੍ਹਾਂ ਨੇ ਆਪਣੀ ਡਿਊਟੀ ਦੇ ਵਿੱਚ ਚੰਗੀ ਕਾਰਗੁਜ਼ਾਰੀ ਦਿਖਾਈ ਹੈ। ਸੋ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਹੀ ਅੱਗੇ ਤੋਂ ਚੰਗਾ ਕੰਮ ਕਰਨ ਦਾ ਹੌਸਲਾ ਵੀ ਦਿੱਤਾ ਗਿਆ।
ਅੱਜ ਮੋਗੇ ਪੁਲਿਸ ਦੇ ਵੱਲੋਂ ਪੁਲਿਸ ਲਾਈਨ ਦੇ ਵਿੱਚ ਇੱਕ ਜਨਰਲ ਪਰੇਡ ਰੱਖੀ ਗਈ ਸੀ। ਪਰੇਡ ਤੋਂ ਬਾਅਦ ਜਿਹੜੇ ਮੁਲਾਜ਼ਮਾਂ ਨੇ ਪਿਛਲੇ ਦਿਨਾਂ ਦੇ ਵਿੱਚ ਵਧੀਆ ਕਾਰਗੁਜ਼ਾਰੀ ਕੀਤੀ ਹੈ, ਉਹਨਾਂ ਨੂੰ C C one certificate, C C two, C C three certificates ਦੇ ਨਾਲ ਸਨਮਾਨਿਤ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਨਜ਼ੂਰ ਹੋਇਆ ਕੈਸ਼ ਰਿਵਾਰਡ ਵੀ ਉਹਨਾਂ ਨੂੰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਮੁਲਾਜ਼ਮਾਂ ਦੇ ਵੈਲਫੇਅਰ ਨੂੰ ਧਿਆਨ 'ਚ ਰੱਖਦੇ ਹੋਏ ਹਰ ਥਾਣੇ, ਚੌਕੀ ਯੂਨਿਟ ਤੇ ਜੀਓਸ ਦੇ ਆਫਿਸ ਨੂੰ ਵਾਟਰ ਡਿਸਪੈਂਸਰ ਵੀ ਵੈਲਫੇਅਰ ਫੰਡ 'ਚੋਂ ਖਰੀਦ ਕੇ ਡਿਸਟ੍ਰੀਬਿਊਟ ਕੀਤੇ ਗਏ ਹੈ। ਇਹਦੇ ਨਾਲ ਹੀ ਸਾਰੇ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।